ਉਹ ਪਹਿਲਾ ਵਾਰ ਗਾਵੇ ਤੇਰੇ ਵਿੱਚ ਮੋਹ ਹੈ ਨਹੀਂ ਦੱਸ ਕਿੱਥੇ ਗਿਆ ਤੇਰਾ ਪਿਆਰ ਢੋਲਾ ਉਹ ਗੱਲ ਗੱਲ ਤੇ ਠੁਕਰਾ ਮਾਰ ਦੇਵੇ ਮਾਰ ਦੇਵੇ ਮਾਰ ਦੇਵੇ ਉਹ ਗੱਲ ਗੱਲ ਤੇ ਝੜਕਾ ਮਾਰ ਦੇਵੇ ਮਾਰ ਦੇਵੇ ਮਾਰ ਦੇਵੇ ਗੱਲ ਗੱਲ ਤੇ ਝੜਕਾ ਮਾਰਦਾਵੇ ਝੜਕਾ ਮਾਰਨਾ ਤਈ ਸਾਨੂੰ ਮਾਰ ਢੋਲਾ ਵਰ ਗਾਵੇ ਤੇਰੇ ਵਿੱਚ ਮੋਹ ਹੈ ਨਹੀਂ ਦੱਸ ਕਿੱਥੇ ਗਿਆ ਵੇ ਤੇਰਾ ਪਿਆਰ ਢੋਲਾ ਵੇ ਹਾਂ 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 ਪਹਿਲਾਂ ਵਰ ਗਾਵੇ ਤੇਰੇ ਵਿੱਚ ਮੋਹ ਹੈ ਨਹੀਂ ਦੱਸ ਕਿੱਥੇ ਗਿਆ ਵੇ ਤੇਰਾ ਪਿਆਰ ਢੋਲਾ ਉਹ ਗੱਲ ਗੱਲ ਤੇ ਠੁਕਰਾ ਮਾਰ ਦੇਵੇ ਮਾਰ ਦੇਵੇ ਮਾਰ ਦੇਵੇ ਉਹ ਗੱਲ ਗੱਲ ਤੇ ਛਿੜਕਾ ਮਾਰ ਦੇਵੇ ਮਾਰ ਦੇਵੇ ਗੱਲੀ ਗਲ ਤੇ ਛਿੜਕਾ ਮਾਰਦਾ ਵੇ ਛਿੜਕਾ ਮਾਰਨਾ ਤਈ ਸਾਨੂੰ ਮਾਰ ਢੋਲਾ ਉਹ ਪਹਿਲਾਂ ਵਰ ਗਾਵੇ ਤੇਰੇ ਵਿੱਚ ਮੋਹ ਹੈ ਨਹੀਂ ਦੱਸ ਕਿੱਥੇ ਗਿਆ ਵੇ ਤੇਰਾ ਪਿਆ ਢੋਲਾ